ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਪਿਛਲੇ ਵੀਡੀਓ ਦੇ ਵਿੱਚ ਅਸੀਂ ਔਂਕੜ ਦੀ ਮਾਤਰਾ ਵਾਲੇ ਸ਼ਬਦ ਕੀਤੇ ਸੀ। ਅੱਜ ਅਸੀਂ ਦੁਲੈਂਕੜ ਦੀ ਮਾਤਰਾ ਵਾਲੇ ਸ਼ਬਦ ਕਰਾਂਗੇ। ਜੇਕਰ ਤੁਸੀਂ ਔਂਕੜ ਦੀ ਮਾਤਰਾ ਵਾਲੇ ਸ਼ਬਦ ਨਹੀਂ ਕੀਤੇ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਕਰ ਸਕਦੇ ਹੋ। ਤੇ ਹੁਣ ਅਸੀਂ ਦੁਲੈਂਕੜ ਦੀ ਮਾਤਰਾ ਵਾਲੇ ਸ਼ਬਦ ਸ਼ੁਰੂ ਕਰਨ ਜਾ ਰਹੇ ਹਾਂ। ਉਸ ਤੋਂ ਪਹਿਲਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਹੁਣ ਅਸੀਂ ਦੁਲੈਂਕੜ ਦੀ ਮਾਤਰਾ ਵਾਲੇ ਸ਼ਬਦ ਸ਼ੁਰੂ ਕਰਾਂਗੇ, ਜਿਵੇਂ ਕਿ ਊੜਾ, ਊੜੇ ਨੂੰ ਦੁਲੈਂਕੜ, ਠੱਠਾ ਊਠ। ਗੱਗਾ, ਊੜਾ, ਊੜੇ ਨੂੰ ਦੁਲੈਂਕੜ, ਗਊ। ਬੱਬਾ, ਬੱਬੇ ਨੂੰ ਦੁਲੈਂਕੜ, ਟੈਂਕਾ, ਬੂਟ। ਚੱਚਾ, ਚੱਚੇ ਨੂੰ ਕੰਨਾ, ਕੱਕਾ, ਕੱਕੇ ਨੂੰ ਦੁਲੈਂਕੜ, ਚਾਕੂ। ਸੱਸਾ, ਸੱਸੇ ਨੂੰ ਦੁਲੈਂਕੜ, ਰਾਰਾ, ਜੱਜਾ, ਸੂਰਜ। ਖੱਖਾ, ਜੱਜੇ ਦੇ ਪੈਰ ਵਿੱਚ ਬਿੰਦੀ, ਜੱਜੇ ਨੂੰ ਦੁਲੈਂਕੜ, ਰਾਰਾ, ਖੰਜੂਰ। ਕੱਕਾ, ਬੱਬਾ, ਬੱਬੇ ਨੂੰ ਦੁਲੈਂਕੜ, ਤੱਤਾ, ਰਾਰਾ, ਕਬੂਤਰ। ਖੱਖਾ, ਖੱਖੇ ਦੇ ਪੈਰ ਵਿੱਚ ਬਿੰਦੀ, ਰਾਰਾ, ਬੱਬੇ ਨੂੰ ਦੁਲੈਂਕੜ, ਜੱਜੇ ਦੇ ਪੈਰ ਵਿੱਚ ਬਿੰਦੀ, ਜੱਜੇ ਨੂੰ ਕੰਨਾ, ਖਰਬੂਜਾ। ਸੱਸਾ, ਸੱਸੇ ਨੂੰ ਦੁਲੈਂਕੜ, ਟੈਂਕੇ ਨੂੰ ਕੰਨਾ, ਟਾ, ਸੂਟਾ। ਸੱਸਾ, ਸੱਸੇ ਨੂੰ ਦੁਲੈਂਕੜ, ਟੈਂਕਾ, ਸੂਟ। ਰਾਰਾ, ਰਾਰੇ ਨੂੰ ਦੁਲੈਂਕੜ, ਆੜਾ, ਸੱਸੇ ਨੂੰ ਦੁਲੈਂਕੜ, ਲੱਲਾ, ਅਸੂਲ। ਕੱਕਾ, ਰਾਰੇ ਨੂੰ ਦੁਲੈਂਕੜ, ਪੱਪਾ, ਕਰੂਪ। ਦੱਦਾ, ਦੱਦੇ ਨੂੰ ਦੁਲੈਂਕੜ, ਸੱਸਾ, ਰਾਰੇ ਨੂੰ ਬਿਹਾਰੀ, ਦੂਸਰੀ। ਝੱਜਾ, ਝੱਜੇ ਨੂੰ ਦੁਲੈਂਕੜ, ਟੈਂਕੇ ਨੂੰ ਕੰਨਾ, ਟਾ, ਝੂਟਾ। ਬੱਬਾ, ਬੱਬੇ ਨੂੰ ਦੁਲੈਂਕੜ, ਟੈਂਕਾ, ਬੂਟ। ਖੱਖਾ, ਖੱਖੇ ਨੂੰ ਦੁਲੈਂਕੜ, ਹਾਹਾ, ਖੂਹ। ਸੱਸਾ, ਰਾਰੇ ਨੂੰ ਦੁਲੈਂਕੜ, ਰਾਰਾ, ਸਰੂਰ। ਫੱਫਾ, ਜੱਜੇ ਦੇ ਪੈਰ ਵਿੱਚ ਬਿੰਦੀ, ਜੱਜੇ ਨੂੰ ਦੁਲੈਂਕੜ, ਲੱਲਾ, ਫਜ਼ੂਲ। ਹਾਹਾ, ਜੱਜੇ ਦੇ ਪੈਰ ਵਿੱਚ ਬਿੰਦੀ, ਜੱਜੇ ਨੂੰ ਦੁਲੈਂਕੜ, ਰਾਰੇ ਨੂੰ ਬਿਹਾਰੀ ਰੀ, ਹਜੂਰੀ। ਬੱਬਾ, ਬੱਬੇ ਨੂੰ ਦੁਲੈਂਕੜ, ਟੈਂਕੇ ਨੂੰ ਕੰਨਾ, ਟਾ, ਬੂਟਾ। ਜੱਜਾ, ਜੱਜੇ ਨੂੰ ਦੁਲੈਂਕੜ, ਠੱਠਾ, ਜੂਠ। ਦੱਦਾ, ਦੱਦੇ ਨੂੰ ਦੁਲੈਂਕੜ, ਰਾਰਾ, ਦੂਰ। ਭੱਬਾ, ਭੱਬੇ ਨੂੰ ਦੁਲੈਂਕੜ, ਸੱਸੇ ਦੇ ਪੈਰ ਵਿੱਚ ਬਿੰਦੀ, ਨਾਨਾ, ਪਸੂਨ। ਸੱਸਾ, ਟੈਂਕੇ ਨੂੰ ਦੁਲੈਂਕੜ, ਲੱਲਾ, ਸਟੂਲ। ਜੱਜਾ, ਜੱਜੇ ਦੇ ਪੈਰ ਵਿੱਚ ਬਿੰਦੀ, ਰਾਰੇ ਨੂੰ ਦੁਲੈਂਕੜ, ਰਾਰੇ ਨੂੰ ਬਿਹਾਰੀ ਰੀ, ਜ਼ਰੂਰੀ। ਆੜੇ ਨੂੰ ਕੰਨਾ, ਲੱਲਾ, ਤੱਤੇ ਨੂੰ ਦੁਲੈਂਕੜ, ਆਲਤੂ। ਸੱਸੇ ਨੂੰ ਦੁਲੈਂਕੜ, ਰਾਰਾ, ਤੱਤਾ, ਸੂਰਤ। ਜੱਜੇ ਦੇ ਪੈਰ ਵਿੱਚ ਬਿੰਦੀ, ਰਾਰੇ ਨੂੰ ਦੁਲੈਂਕੜ, ਰਾਰਾ, ਜ਼ਰੂਰ। ਕੱਕਾ, ਰਾਰਾ, ਤੱਤੇ ਨੂੰ ਦੁਲੈਂਕੜ, ਤੱਤਾ, ਕਰਤੂਤ। ਜੱਜੇ ਨੂੰ ਕੰਨਾ, ਦੱਦੇ ਨੂੰ ਦੁਲੈਂਕੜ, ਗੱਗਾ, ਰਾਰਾ, ਜਾਦੂਗਰ। ਤੱਤਾ, ਰਾਰਾ, ਬੱਬੇ ਨੂੰ ਦੁਲੈਂਕੜ, ਜੱਜੇ ਦੇ ਪੈਰ ਵਿੱਚ ਬਿੰਦੀ, ਤਰਬੂਜ।
ਫੱਫਾ ਫੱਫੇ ਨੂੰ ਕੰਨਾ, ਲੱਲਾ ਤੱਤੇ ਨੂੰ ਦਲੈਂਕੜ ਫਾਲਤੂ, ਮੰਮੇ ਨੂੰ ਦਲੈਂਕੜ, ਰਾਰਾ ਤੱਤਾ ਮੂਰਤ, ਹਾਹਾ ਜੱਜੇ ਦੇ ਪੈਰ ਵਿੱਚ ਬਿੰਦੀ, ਜੱਜੇ ਨੂੰ ਦਲੈਂਕੜ, ਰਾਰਾ ਹਜੂਰ, ਆੜਾ ਮੰਮਾ ਚੱਚੇ ਨੂੰ ਦਲੈਂਕੜ, ਰਾਰਾ ਆਮਚੂਰ, ਸੱਸਾ ਕੱਕੇ ਨੂੰ ਦਲੈਂਕੜ, ਟੈਂਕਾ ਰਾਰਾ ਸਕੂਟਰ, ਸੱਸਾ ਸੱਸੇ ਨੂੰ ਦਲੈਂਕੜ, ਰਾਰਾ ਬੱਬੇ ਨੂੰ ਬਿਹਾਰੀ ਵੀ ਰਾਰਾ ਸੂਰਬੀਰ। ਹੁਣ ਅਸੀਂ ਇਹਨਾਂ ਅੱਖਰਾਂ ਦੇ ਵਾਕ ਬਣਾਵਾਂਗੇ। ਪੱਪੇ ਨੂੰ ਦਲੈਂਕੜ, ਰਾਰਾ ਨੰਨਾ ਪੂਰਨ, ਸੱਸੇ ਨੂੰ ਦਲੈਂਕੜ, ਰਾਰਾ ਜੱਜਾ ਸੂਰਜ, ਨੰਨੇ ਨੂੰ ਸਿਹਾਰੀ ਨੀ, ਕੱਕਾ ਲੱਲਾ ਨਿਕਲ, ਆੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਆੜੇ ਨੂੰ ਕੰਨਾ ਆ ਆਇਆ, ਪੂਰਨ ਸੂਰਜ ਨਿਕਲ ਆਇਆ। ਪੱਪੇ ਨੂੰ ਦਲੈਂਕੜ, ਰਾਰਾ ਨੰਨਾ ਪੂਰਨ, ਬੱਬਾ ਜੱਜੇ ਦੇ ਪੈਰ ਵਿੱਚ ਬਿੰਦੀ, ਜੱਜੇ ਨੂੰ ਕੰਨਾ ਰਾਰਾ ਬਾਜ਼ਾਰ, ਜੱਜੇ ਨੂੰ ਕੰਨਾ ਜਾ, ਪੂਰਨ ਬਾਜ਼ਾਰ ਜਾ। ਆੜਾ ਆੜੇ ਨੂੰ ਕੰਨਾ, ਲੱਲੇ ਨੂੰ ਦਲੈਂਕੜ ਆਲੂ, ਕੱਕਾ ਚੱਚੇ ਨੂੰ ਕੰਨਾ, ਲੱਲੇ ਨੂੰ ਦਲੈਂਕੜ ਕਚਾਲੂ, ਲੱਲੇ ਨੂੰ ਸਿਹਾਰੀ ਲੀ, ਆੜੇ ਨੂੰ ਕੰਨਾ ਲਿਆ, ਆਲੂ ਕਚਾਲੂ ਲਿਆ। ਖੱਖਾ ਜੱਜੇ ਦੇ ਪੈਰ ਵਿੱਚ ਬਿੰਦੀ, ਜੱਜੇ ਨੂੰ ਦਲੈਂਕੜ, ਰਾਰਾ ਖਜੂਰ, ਆੜੇ ਨੂੰ ਕੰਨਾ, ਰਾੜੇ ਨੂੰ ਦਲੈਂਕੜ ਆੜੂ, ਵਾਵੇ ਨੂੰ ਬਿਹਾਰੀ, ਲੱਲੇ ਨੂੰ ਸਿਹਾਰੀ, ਆੜੇ ਨੂੰ ਕੰਨਾ ਲਿਆ, ਖਜੂਰ ਆੜੂ ਵੀ ਲਿਆ। ਝੱਜਾ ਗੱਗਾ ਰਾੜੇ ਨੂੰ ਕੰਨਾ, ਲੱਲੇ ਨੂੰ ਦਲੈਂਕੜ ਝਗੜਾਲੂ, ਨੰਨੇ ਨੂੰ ਕੰਨਾ ਨਾ, ਬੱਬਾ ਨਾਨਾ ਬਣ, ਝਗੜਾਲੂ ਨਾ ਬਣ। ਕੱਕਾ ਬੱਬੇ ਨੂੰ ਦਲੈਂਕੜ, ਤੱਤਾ ਰਾਰਾ ਕਬੂਤਰ, ਊੜੇ ਨੂੰ ਔਂਕੜ, ਡੱਡੇ ਨੂੰ ਕੰਨਾ ਡਾ, ਕਬੂਤਰ ਉਡਾ। ਬੱਬਾ ਬੱਬਾ ਲੱਲੇ ਨੂੰ ਦਲੈਂਕੜ ਬਬੂਲ, ਸੱਸਾ ਕੱਕੇ ਨੂੰ ਦਲੈਂਕੜ, ਟੈਂਕਾ ਰਾਰਾ ਸਕੂਟਰ, ਪੱਪਾ ਰਾਰਾ ਪਰ, ਚੱਚਾ ਰਾੜੇ ਦੇ ਪੈਰ ਵਿੱਚ ਹਾਹਾ ਰੜ ਚੜ, ਕੱਕਾ ਰਾਰਾ ਕਰ, ਜੱਜੇ ਨੂੰ ਕੰਨਾ ਜਾ, ਬਬੂਲ ਸਕੂਟਰ ਪਰ ਚੜ ਕਰ ਜਾ। ਪੱਪਾ ਤੱਤਾ ਲੱਲੇ ਨੂੰ ਦਲੈਂਕੜ ਨੰਨਾ ਪਤਲੂਨ, ਪੱਪਾ ਹਾਹੇ ਨੂੰ ਸਿਹਾਰੀ ਨੰਨਾ ਪਹਿਨ, ਕੱਕਾ ਰਾਰਾ ਕਰ, ਜੱਜੇ ਨੂੰ ਕੰਨਾ ਜਾ, ਪਤਲੂਨ ਪਹਿਨ ਕਰ ਜਾ। ਖੱਖੇ ਨੂੰ ਔਂਕੜ, ਸੱਸੇ ਦੇ ਪੈਰ ਵਿੱਚ ਬਿੰਦੀ ਖੁਸ, ਬੱਬੇ ਨੂੰ ਦਲੈਂਕੜ, ਦੱਦੇ ਨੂੰ ਕੰਨਾ ਰਾਰਾ ਖੁਸ਼ਬੂਦਾਰ, ਧੱਦੇ ਨੂੰ ਦਲੈਂਕੜ ਪੱਪਾ ਧੂਫ, ਜੱਜੇ ਨੂੰ ਕੰਨਾ, ਲੱਲੇ ਨੂੰ ਕੰਨਾ ਲਾ ਜਲਾ, ਖੁਸ਼ਬੂਦਾਰ ਧੂਫ ਜਲਾ। ਗੱਗਾ ਊੜੇ ਨੂੰ ਦਲੈਂਕੜ ਗਊ, ਦੱਦੇ ਨੂੰ ਕੰਨਾ ਦਾ, ਦੱਦੇ ਨੂੰ ਔਂਕੜ ਧੱਦਾ ਤੁੱਧ, ਪੱਪੇ ਨੂੰ ਸਿਹਾਰੀ ਪੀ, ਗਊ ਦਾ ਦੁੱਧ ਪੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।